ਕੇਜਰੀਵਾਲ ਦੀ ਹਿਫਾਜ਼ਤ 'ਚ ਜੇਲ੍ਹ 'ਚ ਬੈਠਿਆ ਉਹਨਾਂ ਨੇ ਬਰੋਡ ਡੇਲਾਈਟ ਕ੍ਰਾਈਮ ਕਮਿਟ ਕੀਤਾ ਪੰਜਾਬ 'ਚ। ਪੰਜਾਬ 'ਚ ਸਰਕਾਰ ਕਿਹਦੀ? ਆਮ ਆਦਮੀ ਪਾਰਟੀ ਦੀ। ਜੇਲ੍ਹ ਸੁਪਰਡੈਂਟ ਲਾ ਕੌਣ ਰਿਹਾ? ਭਗਵੰਤ ਮਾਨ। ਡੀਜੀਪੀ, ਏਡੀਜੀਪੀ ਜੇਲ੍ਹ ਲਾ ਕੌਣ ਰਿਹਾ? ਭਗਵੰਤ ਮਾਨ। ਡੀਜੀਪੀ, ਏਡੀਜੀਪੀ ਇੰਟੈਲੀਜੈਂਸ ਲਾ ਕੌਣ ਰਿਹਾ? ਭਗਵੰਤ ਮਾਨ। ਸਭ ਤੋਂ ਵੱਧ ਰੋਟੀ ਜੇ ਭਗਵੰਤ ਮਾਨ ਨੂੰ ਕੋਈ ਖਵਾਉਂਦਾ ਜਾਂ ਉਹਦੇ ਟੱਬਰ ਨੂੰ ਸ਼ਾਪਿੰਗ ਕਰਾਉਂਦਾ ਤੇ ਮੰਗ ਜਿੰਦਲ ਹੈ ਜਾਂ ਆਮ ਆਦਮੀ ਪਾਰਟੀ ਨੂੰ ਫਾਈਨੈਂਸ ਕਰਦਾ। ਉਹਨੂੰ ਪੁੱਛ ਲਿਓ, ਉਹਨੂੰ ਸਿਕਿਉਰਿਟੀ ਕਾਹਦੀ ਦਿੱਤੀ ਹੈ। ਉਹੀ ਗੋਲਡੀ ਬਰਾੜ ਜਿਹਨੂੰ ਭਗਵੰਤ ਕਹਿੰਦਾ ਸੀ ਫੜ ਲਿਆ, ਤੇ ਉਹ ਤਾਂ ਹਾਲੇ ਫੜਦਿਆ ਤਾਂ ਖਾਦਾ, ਨੱਚਦਾ ਟੱਪਦਾ ਰੋਜ਼ ਦੇਦਾ, ਤੇਰੇ ਨਾਲ ਬੈਠਿਆਂ ਨੂੰ ਫੋਨ ਕਰੀ ਜਾਂਦਾ। ਤੇ ਜੇ ਭਗਵੰਤ ਦੇ ਚਹੇਤੇ ਨਹੀਂ ਸੁਰੱਖਿਅਤ ਤੇ ਹੋਰ ਕਿਸੇ ਤੋਂ ਕੀ ਆਸ ਰੱਖੀ ਜਾਂਦੀ? ਕੇਵਲ ਤੇ ਕੇਵਲ ਮੇਰਾ ਵੀਰ ਭਗਵੰਤ ਮਾਨ ਸਿਆਸਤ ਕਰ ਸਕਦਾ, ਸਟੇਜ ਤੇ ਪਰਫਾਰਮੈਂਸ ਦੇ ਸਕਦਾ, ਮਸਲੇ ਹੱਲ ਕਰਨ ਦਾ ਕੋਈ ਨਹੀਂ। ਜੇ ਸਾਡੇ ਵਰਗਾ ਜੇਲ੍ਹ 'ਚ ਸੀ ਉਦੋਂ ਤਿੰਨ ਏਡੀਜੀਪੀ ਬਦਲਤੇ, ਤਿੰਨ ਜੇਲ੍ਹ ਸੁਪਰੀਟੈਂਡੈਂਟ ਬਦਲਤੇ ਕਿ ਭਾਈ ਇਹਨਾਂ ਨੂੰ ਕੋਈ ਸਹੂਲਤ ਨਾ ਮਿਲ ਜੇ, ਅਸੀਂ ਤਾਂ ਮੰਗੀ ਕੋਈ ਨਹੀਂ ਸੀ। ਤੇ ਜਿਹੜੇ ਜੇਲ੍ਹਾਂ 'ਚੋਂ ਇੰਟਰਵਿਊ ਕਰ ਜਾਣ, ਫਿਰੌਤੀਆਂ ਲੈ ਜਾਣ, ਕਰੋੜਾਂ ਦਾ ਕਾਰੋਬਾਰ ਕਰ ਲੈਣ, ਉਹਨਾਂ ਲਈ ਉਦੋਂ ਭਗਵੰਤ ਮਾਨ ਸੁੱਤਾ। ਭਾਵੇਂ ਕੁੱਟ ਕੇ ਦਵਾਓ, ਭਾਵੇਂ ਡਰਾ ਕੇ ਵੋਟਾਂ ਦਵਾਓ, ਵੋਟਾਂ ਆਮ ਆਦਮੀ ਪਾਰਟੀ ਨੂੰ ਪੈਣੀ। ਜੇ ਮੀਟਿੰਗ ਉਸ ਗੱਲ ਦੀ ਹੈ, ਇਹ ਮੀਟਿੰਗ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀ ਆਉਣ ਵਾਲੀ ਇਲੈਕਸ਼ਨਾਂ ਕਰਕੇ ਹੈ। ਇਹ ਮੀਟਿੰਗ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣੀ ਹੈ ਉਸ ਕਰਕੇ ਹੈ। ਇਹ ਮੀਟਿੰਗ ਲਾਅ ਐਂਡ ਆਰਡਰ ਨੂੰ ਲੈ ਕੇ ਨਹੀਂ ਹੈ।
ਪੰਜਾਬ ਦੀ ਜੇਲ੍ਹਾਂ ਨੂੰ ਜਾਂ ਦੇਸ਼ ਦੀਆਂ ਜੇਲ੍ਹਾਂ ਨੂੰ ਸੁਰੱਖਿਅਤ ਹਮੇਸ਼ਾ ਹੀ ਕੋਸ਼ਿਸ਼ ਕੀਤਾ ਜਾਂਦਾ ਹੈ। ਲਗਾਤਾਰ ਕਿਹਾ ਜਾਂਦਾ ਹੈ ਕਿ ਕੈਦੀਆਂ ਨੂੰ ਉੱਥੇ ਨਾ ਤਾਂ ਕੋਈ ਮੋਬਾਈਲ ਨਾ ਨਸ਼ਾ ਮਿਲਦਾ, ਪਰ ਲਾਰੈਂਸ ਬਿਸ਼ਨੋਈ ਦੀਆਂ ਵੀਡੀਓ ਲਗਾਤਾਰ ਬਾਹਰ ਆ ਰਹੀਆਂ। ਅੱਜ ਵੀ ਇੱਕ ਵੀਡੀਓ ਸਾਹਮਣੇ ਹੈ ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਆਪਣੇ ਦੁਬਈ ਦੇ ਵਿੱਚ ਬੈਠੇ ਇੱਕ ਸਾਥੀ ਨਾਲ ਚਰਚਾ ਕਰ ਰਿਹਾ, ਗੱਲਬਾਤ ਕਰ ਰਿਹਾ ਹੈ। ਸਾਡੇ ਨਾਲ ਵਿਕਰਮਜੀਤ ਸਿੰਘ ਮਜੀਠੀਆ ਮੌਜੂਦ ਨੇ, ਨਾਲ ਗੱਲਬਾਤ ਕਰਦੇ ਹਾਂ। ਮਜੀਠੀਆ ਸਾਹਿਬ, ਲਗਾਤਾਰ ਵੀਡੀਓ ਬਾਹਰ ਆ ਰਹੀਆਂ, ਦਾਅਵੇ ਕੀਤੇ ਜਾਂਦੇ ਆ ਕਿ ਸੁਰੱਖਿਅਤ ਨੇ ਜੇਲ੍ਹਾਂ।
ਇਹ ਦੇਖੋ, ਸਭ ਤੋਂ ਵੱਡਾ ਜਿਹੜਾ ਕੰਸਰਨਿੰਗ ਮੁੱਦਾ ਹੈ ਕਿ ਇਕੱਲੇ ਅੱਜ ਦੀ ਵੀਡੀਓ ਨਾ ਵੇਖਿਓ, ਕਿਉਂਕਿ ਔਰ ਇੱਕ ਲਾਰੈਂਸ ਬਿਸ਼ਨੋਈ ਦੀ ਨਾ ਵੇਖਿਓ। ਮੈਂ ਲਾਰੈਂਸ ਬਿਸ਼ਨੋਈ ਕ੍ਰਾਈਮ ਦਾ, ਅੰਡਰਵਰਲਡ ਦਾ ਬਹੁਤ ਵੱਡਾ ਨਾਂ ਹੈ, ਉਹਦੀ ਚਰਚਾ ਕਰਨੀ ਬੜੀ ਜ਼ਰੂਰੀ ਹੈ। ਮਗਰ ਇਹ ਵੀਡੀਓ ਲਗਾਤਾਰ ਆ ਰਹੀਆਂ ਨੇ ਔਰ ਵੀਡੀਓ ਅੱਜ ਜਿਹੜੀ ਆਈ ਹੈ ਉਹ ਇਸ ਲਈ ਵੀ ਖਤਰਨਾਕ ਹੈ, ਭਾਵੇਂ ਪਹਿਲਾਂ ਵੀ ਇਹ ਗੱਲਾਂ ਨਿਕਲ ਕੇ ਆਈਆਂ ਕਿ ਇੱਕ ਪਾਕਿਸਤਾਨ 'ਚ ਬੈਠੇ ਬਹੁਤ ਡਰੈਡਡ ਅੰਡਰਵਰਲਡ ਗੈਂਗਸਟਰ, ਜਿਹੜਾ ਆਰਮਸ ਦਾ ਬਹੁਤ ਵੱਡਾ ਸਪਲਾਇਰ ਹੈ, ਉਹਨੂੰ ਈਦ ਦੀ ਵਧਾਈ ਦੇ ਰਿਹਾ, ਜਿਹੜੀ ਈਦ ਹੁਣੇ ਲੰਘੀ ਹੈ ਦੋ ਦਿਨ ਪਹਿਲਾਂ। ਸੋ ਬੜੀ ਗੱਲ ਕਲੀਅਰ ਹੈ ਕਿ ਵੀਡੀਓ ਫਰੈਸ਼ ਹੈ, ਤਾਜ਼ੀ ਹੈ। ਮਗਰ ਵੀਡੀਓ ਇਹ ਤਾਂ ਹੁਣ ਆਈ, ਇਸ ਤੋਂ ਪਹਿਲਾਂ ਕਿਹੜੀ ਵੀਡੀਓ ਆਈ?
ਉਸ ਤੋਂ ਪਹਿਲਾਂ ਉਹ ਵੀਡੀਓ ਆਈ ਜਦੋਂ ਪੰਜਾਬ ਦੀ ਬਠਿੰਡਾ ਜੇਲ੍ਹ, ਜਿਹੜੀ ਸਭ ਤੋਂ ਸਿਕਿਉਰਡ ਜੇਲ੍ਹ ਮੰਨੀ ਜਾਂਦੀ ਹੈ, ਜਿੱਥੇ ਭਗਵੰਤ ਮਾਨ ਹੁਰੀ ਕਹਿੰਦੇ ਅਸੀਂ ਜੈਮਰ ਲਾਏ ਆ, ਜਿੱਥੇ ਚਿੜੀ ਨਹੀਂ ਫੜਕਦੀ, ਉਸ ਜੇਲ੍ਹ 'ਚੋਂ ਬੈਠਿਆ ਉਹਨੇ ਇੱਕ ਇੰਟਰਵਿਊ ਨਹੀਂ, ਕਈ ਇੰਟਰਵਿਊਆਂ ਕੀਤੀਆਂ। ਉਸ ਜੇਲ੍ਹ 'ਚੋਂ ਬੈਠਿਆਂ ਲਾਰੈਂਸ ਬਿਸ਼ਨੋਈ ਇਕੱਲੇ ਨਹੀਂ ਆ, ਪੰਜਾਬ ਦੀ ਇੱਕ ਜੇਲ੍ਹ 'ਚ ਲਾਰੈਂਸ ਬਿਸ਼ਨੋਈ ਨਹੀਂ, ਕਈ ਇਹੋ ਜਿਹੇ ਗੈਂਗਸਟਰ ਜਿਹੜੇ ਪੰਜਾਬ 'ਚ ਫਿਰੌਤੀ ਦਾ, ਟਾਰਗੇਟਿਡ ਕਿਲਿੰਗ ਦਾ ਨੈਕਸਸ ਚਲਾ ਰਹੇ ਆ। ਉਹ ਇੰਟਰਵਿਊ ਹੋਈ, ਇੱਕ ਨਾਮੀ ਜਰਨਲਿਸਟ ਨਾਲ ਹੋਈ। ਪੰਜਾਬ ਦੀ ਸਰਕਾਰ ਨੇ ਡਿਨਾਈ ਕੀਤਾ ਕਿ ਨਹੀਂ ਜੀ, ਅੱਜ ਕੱਲ੍ਹ ਲਾਰੈਂਸ ਬਿਸ਼ਨੋਈ ਦਾ ਹੁਲੀਆ ਨਹੀਂ, ਔਰ ਜਿਹੜਾ ਹੁਲੀਆ ਵਿਖਾਇਆ ਅਗਲੇ ਦਿਨ ਉਸ ਹੁਲੀਏ ਦੀ ਇੰਟਰਵਿਊ ਆ ਗਈ, ਉਹੀ ਕੱਪੜਿਆਂ ਨਾਲ ਆ ਗਈ। ਸੋ ਗੱਲ ਬੜੀ ਸਪਸ਼ਟ ਹੋ ਗਈ ਕਿ ਪੰਜਾਬ ਸਰਕਾਰ ਝੂਠ ਬੋਲਦੀ ਆ। ਹੁਣ ਜੇਲ੍ਹ 'ਚੋਂ ਇੰਟਰਵਿਊ ਹੋਈ ਹੋਵੇ, ਪਹਿਲਾ ਸਵਾਲ ਕਿ ਜੇਲ੍ਹ 'ਚੋਂ ਇੰਟਰਵਿਊ ਅਲਾਊਡ ਹੈ? ਨਹੀਂ। ਪੰਜਾਬ ਦੀ ਸਰਕਾਰ ਨੇ ਐਫ ਆਈ ਆਰ ਕਿਉਂ ਨਹੀਂ ਦਰਜ ਕੀਤੀ? ਅੱਠ ਮਹੀਨੇ ਲੱਗ ਗਏ ਉਹ ਐਫ ਆਈ ਆਰ ਦਰਜ ਹੋਣ ਨੂੰ, ਔਰ ਹੋਈ ਕਦੋਂ? ਜਦੋਂ ਮੈਟਰ ਕੋਈ ਹਾਈ ਕੋਰਟ ਲੈ ਕੇ ਗਿਆ। ਆਨਰੇਬਲ ਜੱਜ ਸਾਹਿਬ ਗਰੇਵਾਲ ਸਾਹਿਬ, ਅਨੁਪਿੰਦਰ ਗਰੇਵਾਲ ਸਾਹਿਬ ਨੇ ਉਹਨਾਂ ਦੇ ਆਰਡਰਾਂ ਤੇ ਐਫ ਆਈ ਆਰ ਦਰਜ ਹੋਈ, ਨਹੀਂ ਤਾਂ ਦਰਜ ਨਹੀਂ ਹੋ ਰਹੀ ਸੀ। ਮੇਰਾ ਜਿਹੜਾ ਕਹਿਣ ਦਾ ਭਾਵ ਹੈ ਕਿ ਅੱਜ ਦੀ ਇੰਟਰਵਿਊ ਨਹੀਂ ਭਾਈ, ਇਹ ਲੰਮੇ ਸਮੇਂ ਤੋਂ, ਦੋ ਸਾਲ ਤੋਂ ਇਹ ਕੰਮ ਚੱਲ ਰਿਹਾ। ਸਿੱਧੂ ਮੂਸੇਵਾਲੇ ਦਾ ਮਰਡਰ ਹੁੰਦਾ, ਉਦੋਂ ਕਿਹੜੀ ਜੇਲ੍ਹ 'ਚ ਸੀ ਲਾਰੈਂਸ ਬਿਸ਼ਨੋਈ? ਦਿੱਲੀ ਦੀ ਜੇਲ੍ਹ। ਦਿੱਲੀ ਦੀ ਜੇਲ੍ਹ ਦਾ ਪ੍ਰਬੰਧ ਕਿਹਦੇ ਕੋਲ ਆ? ਆਮ ਆਦਮੀ ਪਾਰਟੀ ਕੋਲ। ਕੇਜਰੀਵਾਲ ਦੇ ਨੱਕ ਥੱਲੇ, ਕੇਜਰੀਵਾਲ ਦੀ ਹਿਫਾਜ਼ਤ 'ਚ ਜੇਲ੍ਹ 'ਚ ਬੈਠਿਆ ਉਹਨਾਂ ਨੇ ਬਰੋਡ ਡੇਲਾਈਟ ਕ੍ਰਾਈਮ ਕਮਿਟ ਕੀਤਾ ਪੰਜਾਬ 'ਚ। ਪੰਜਾਬ 'ਚ ਸਰਕਾਰ ਕਿਹਦੀ? ਆਮ ਆਦਮੀ ਪਾਰਟੀ ਦੀ। ਜਿਹੜੇ ਵੈਪਨ ਯੂਜ਼ ਹੋਏ, ਉਹ ਵੈਪਨ ਇਹ ਕਿਹਾ ਗਿਆ ਕਿ ਸ਼ਾਇਦ ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਦੀ ਸਿਕਿਉਰਿਟੀ 'ਚ ਇਹੋ ਜਿਹੇ ਵੈਪਨ ਨਹੀਂ ਅਵੇਲੇਬਲ। ਤੁਸੀਂ ਇਹੋ ਜਿਹੇ ਵੈਪਨ ਤੁਹਾਨੂੰ ਅਮਰੀਕਾ 'ਚ ਮਿਲ ਸਕਦੇ ਆ, ਇੱਥੇ ਨਹੀਂ ਮਿਲ ਸਕਦੇ। ਉਹ ਵੈਪਨ ਇੱਥੇ ਤੱਕ ਪਹੁੰਚ ਗਏ। ਮਤਲਬ ਸਿਕਿਉਰਿਟੀ ਫੋਰਸਸ ਦੇ ਮਤਲਬ ਐਨ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਕਿ ਇਹ ਵੈਪਨ ਕਿਵੇਂ ਆ ਗਿਆ। ਉਹੋ ਜਿਹੇ ਵੈਪਨ ਸਪਲਾਇਰ ਨਾਲ ਅੱਜ ਉਹ ਗੱਲ ਕਰ ਰਿਹਾ। National security, Indo Pakistan border, border security, Punjab Jammu Kashmir ਦਾ ਬਾਰਡਰ ਇੱਕ ਬੜਾ ਸੈਂਸਿਟਿਵ ਬਾਰਡਰ ਹੈ। ਇਸ ਬਾਰਡਰ ਰਾਹੀਂ ਆਲਰੇਡੀ ਡਰੋਨਸ ਤੋਂ ਡਰੱਗਸ ਔਰ ਆਰਮਸ ਦੀ ਵੱਡੀ ਸਪਲਾਈ ਹੋ ਰਹੀ ਹੈ ਔਰ ਸਰਕਾਰਾਂ ਫੇਲ ਹੋ ਰਹੀਆਂ ਨੇ। ਤਰਤਾਲੀ ਹਜ਼ਾਰ ਕਾਲਾਂ ਆ, ਐਫੀਡੇਵਿਟ ਆ, ਮੈਂ ਅੱਜ ਕੱਢ ਕੇ ਲਿਆਇਆ। forty-three thousand calls made from jail, ਇਹ ਆਪ ਮੰਨ ਕੇ ਆਇਆ। High Court asked special D G P to explain why not even one jail official probed. ਹੁਣ ਜੇਲ੍ਹਾਂ ਨੂੰ ਚਲਾ ਕੌਣ ਰਿਹਾ? ਭਗਵੰਤ ਮਾਨ ਦੀ ਸਰਕਾਰ। ਹੋਮ ਮਿਨਿਸਟਰ ਕੌਣ? ਭਗਵੰਤ ਮਾਨ। ਜੇਲ੍ਹ ਸੁਪਰਡੈਂਟ ਲਾ ਕੌਣ ਰਿਹਾ? ਭਗਵੰਤ ਮਾਨ। ਡੀਜੀਪੀ, ਏਡੀਜੀਪੀ ਜੇਲ੍ਹ ਲਾ ਕੌਣ ਰਿਹਾ? ਭਗਵੰਤ ਮਾਨ। ਡੀਜੀਪੀ, ਏਡੀਜੀਪੀ ਇੰਟੈਲੀਜੈਂਸ ਲਾ ਕੌਣ ਰਿਹਾ? ਭਗਵੰਤ ਮਾਨ। ਜਿਹੜਾ ਬੰਦਾ ਢਾਈ ਸਾਲ ਪੰਜਾਬ ਦੀ ਜੇਲ੍ਹਾਂ ਨੂੰ ਸਿਕਿਉਰ ਨਹੀਂ ਕਰ ਸਕਿਆ। ਔਰ ਕੱਲ ਪਰਸੋਂ ਦੀ ਕਿਹਾ ਰੋਜ਼ ਦੀ ਖਬਰ ਹੈ, ਤੁਸੀਂ ਤਾਂ ਇੱਕ ਨਾਮੀ ਗੱਲ ਆ ਗਈ, ਰੋਜ਼ ਫਿਰੌਤੀਆਂ ਨਾਲ ਕਿੰਨੇ ਇੰਡਸਟਰੀਅਲਿਸਟ ਨੂੰ, ਕਿੰਨੇ ਡਾਕਟਰਾਂ ਨੂੰ, ਕਿੰਨੇ ਦੁਕਾਨਦਾਰਾਂ ਨੂੰ, ਕਿੰਨੇ ਨੋਨ ਲੋਕਾਂ ਨੂੰ ਫੋਨ ਆ ਰਹੇ, ਕੀ ਕਰ ਲਿਆ ਭਗਵੰਤ ਮਾਨ ਨੇ, ਕੀ ਉਹਨਾਂ ਨੂੰ ਸਿਕਿਉਰਿਟੀ ਦੇਤੀ?
ਇਹ ਤਾਂ ਦਾਅਵੇ ਬਹੁਤ ਕਰਦੇ ਜੀ, ਜੈਮਰ ਲਾ ਦਿੱਤੇ ਨੇ ਅਸੀਂ, ਬਾਰ-ਬਾਰ ਤਲਾਸ਼ੀਆਂ ਹੋ ਰਹੀਆਂ ਨੇ ਜੇਲ੍ਹਾਂ ਦੀ ਸਿਕਿਉਰਿਟੀ ਦੇ।
ਦਾਅਵੇ ਨੇ, ਉਹ ਤਾਂ ਇੰਟਰਵਿਊ ਕਰ ਰਹੇ ਜੀ ਸੰਦੀਪ ਨੰਗਲ ਅੰਬੀਆਂ। ਮੈਂ ਤਾਂ ਨਾਮੀ ਨਾਂ ਲੈ ਰਿਹਾ। ਕਰੋੜ ਰੁਪਈਆ ਕੱਲ ਦੀ ਖਬਰ ਹੈ, ਤਰਨ ਤਾਰਨ 'ਚ ਲੰਡੇ ਨੇ ਡਿਮਾਂਡ ਕਰ ਲਿਆ ਤਰਨ ਤਾਰਨ 'ਚ, ਤੇ ਲੁਧਿਆਣੇ ਵਰਗੇ ਸ਼ਹਿਰ 'ਚ ਕੀ ਹਾਲ ਉਹ ਲੋਕ ਆਪਦੇ ਨਿਆਣੇ ਇੱਥੇ ਰੱਖ ਕੇ ਰਾਜੀ ਨਹੀਂ। ਅੱਜ ਲਾਅਲੈਸਨੈਸ ਹੈ, ਬੁਰਾ ਹਾਲ ਹੈ ਲਾਅ ਐਂਡ ਆਰਡਰ ਦਾ। ਰੋਜ਼ ਚੇਨੀ ਚੋਰ ਦਾ ਮਤਲਬ ਕਿ ਸਧਾਰਨ ਜਿਹੀ ਗੱਲ ਹੋ ਗਈ ਹੈ। ਭਗਵੰਤ ਮਾਨ ਦੇ ਸਭ ਤੋਂ ਚਹੇਤੇ ਪ੍ਰਾਪਰਟੀ ਡਿਵੈਲਪਰ ਹਨੀ ਮੰਨੀ ਸੰਨੀ ਦਾ ਇੱਕ ਕੇਸ ਹੋਇਆ ਸੀ ਨਾ ਚੰਨੀ ਸਾਹਿਬ ਦਾ, ਹਨੀ ਮੰਨੀ ਚੰਨੀ, ਉਹ ਬੰਦੇ ਦੇ ਦਸ ਕਰੋੜ ਰਿਕਵਰ ਹੋਏ ਸੀ।
ਹੂੰ ਚੰਨੀ ਚੰਨੀ ਸਾਹਿਬ ਦੇ।
ਕਿੱਥੋਂ ਰਿਕਵਰ ਹੋਏ ਸੀ? ਹੋਮਲੈਂਡ। ਹੋਮਲੈਂਡ ਦਾ ਮਾਲਕ ਕੌਣ? Umang Jindal. Umang Jindal wine and dine, ਮਤਲਬ ਸਭ ਤੋਂ ਵੱਧ ਰੋਟੀ ਜੇ ਭਗਵੰਤ ਮਾਨ ਨੂੰ ਕੋਈ ਖਵਾਉਂਦਾ ਜਾਂ ਉਹਦੇ ਟੱਬਰ ਨੂੰ ਸ਼ਾਪਿੰਗ ਕਰਾਉਂਦਾ ਤੇ ਉਮੰਗ ਜਿੰਦਲ ਹੈ, ਜਾਂ ਆਮ ਆਦਮੀ ਪਾਰਟੀ ਨੂੰ ਫਾਈਨੈਂਸ ਕਰਦਾ। ਉਹਨੂੰ ਪੁੱਛ ਲਿਓ ਉਹਨੂੰ ਸਿਕਿਉਰਿਟੀ ਕਾਹਦੀ ਦਿੱਤੀ ਹੈ? ਪੰਦਰਾਂ ਗਨਮੈਨ ਦਿੱਤੇ ਹੋਏ ਆ ਉਹਨੂੰ। ਫੋਨ ਕਿਹਦਾ ਆਇਆ? ਲਾਰੈਂਸ ਬਿਸ਼ਨੋਈ ਗੋਲਡੀ ਬਰਾੜ ਦਾ। ਉਹੀ ਗੋਲਡੀ ਬਰਾੜ ਜਿਹਨੂੰ ਭਗਵੰਤ ਕਹਿੰਦਾ ਸੀ ਫੜ ਲਿਆ, ਤੇ ਉਹ ਤਾਂ ਹਾਲੇ ਫੜਦਿਆ ਤਾਂ ਖਾਦਾ, ਨੱਚਦਾ ਟੱਪਦਾ ਰੋਜ਼ ਦੇਖਦਾ, ਤੇਰੇ ਨਾਲ ਬੈਠਿਆਂ ਨੂੰ ਫੋਨ ਕਰੀ ਜਾਂਦਾ। ਤੇ ਜੇ ਭਗਵੰਤ ਦੇ ਚਹੇਤੇ ਨਹੀਂ ਸੁਰੱਖਿਅਤ ਤੇ ਹੋਰ ਕਿਸੇ ਤੋਂ ਕੀ ਆਸ ਰੱਖੀ ਜਾਂਦੀ? ਔਰ ਅੰਦਰਲੀ ਕਹਾਣੀ ਇਹ ਆ ਕਿ ਉਹਨੇ ਸਿਕਿਉਰਿਟੀ ਉਹਨੇ ਸਰਕਾਰ ਤੋਂ ਜ਼ਰੂਰ ਲਈ, ਮਗਰ ਅਖੀਰ 'ਚ ਕਹਿੰਦੇ ਫਿਰੌਤੀ ਵੀ ਦੇਤੀ। ਜਿਹੜਾ ਭਗਵੰਤ ਦੇ ਨਾਲ ਰਵੇ, ਭਗਵੰਤ ਦਾ ਫਾਈਨੈਂਸਰ ਹੋਵੇ, ਭਗਵੰਤ ਦਾ ਚਹੇਤਾ ਹੋਵੇ, ਉਹਨੂੰ ਉਹ ਵੀ ਫਿਰੌਤੀ ਦੇਣ ਚਲੇ ਗਿਆ, ਤੇ ਤੁਸੀਂ ਕੀ ਸਮਝਦੇ ਹੋ ਸਧਾਰਨ ਜਿਹੜਾ ਬੰਦਾ ਪੰਜਾਬ 'ਚ ਤੁਰਿਆ ਫਿਰਦਾ ਉਹ ਫਿਰੌਤੀ ਨਹੀਂ ਕਿੱਥੇ ਦੇ ਰਿਹਾ? ਅਮਨਦੀਪ ਹਸਪੀਟਲ ਡਾਕਟਰ ਅਵਤਾਰ ਚੋਂ ਉਹਨਾਂ ਦਾ ਰੌਲਾ, ਉਹਨਾਂ ਨੂੰ ਸਿਕਿਉਰਿਟੀ ਮਿਲੀ ਆ, ਬੁਲਟ ਪ੍ਰੂਫ ਗੱਡੀ ਮਿਲੀ, ਕਹਿੰਦੇ ਉਹਨਾਂ ਨੇ ਵੀ ਫਿਰੌਤੀ ਦੇ ਦਿੱਤੀ। ਕਿਉਂ? ਇਹ ਸਾਰੇ ਕੇਸ ਭਗਵੰਤ ਦੇ ਨੋਟਿਸ 'ਚ ਨੇ। ਜਿਨ੍ਹਾਂ ਲੋਕਾਂ ਇਹ ਤਾਂ ਵੱਡੇ ਨਾਂ ਮੈਂ ਲਏ ਆ, ਸੌ ਪੰਜ ਸੌ ਇਹ ਜਿਹਾ ਬੰਦਾ ਹੋਣਾ ਜਿਨ੍ਹਾਂ ਦੇ ਕੇਸ ਸਰਕਾਰ ਦੇ ਨੋਟਿਸ 'ਚ, ਮਗਰ ਉਹਨਾਂ ਨੇ ਫਿਰੌਤੀਆਂ ਦੇ ਦਿੱਤੀਆਂ।
ਇਹੀ ਕੇਸਾਂ ਨੂੰ ਲੈ ਕੇ ਵੀ, ਡਰੱਗ ਨੂੰ ਲੈ ਕੇ ਵੀ ਮੀਟਿੰਗਾਂ ਦਾ ਦੌਰ ਜਾਰੀ ਹੈ। ਅੱਜ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਪਿਛਲੇ ਚੌਦਾਂ ਦਿਨਾਂ 'ਚ ਚੌਦਾਂ ਮੌਤਾਂ ਨਸ਼ੇ ਦੇ ਨਾਲ ਹੋਈਆਂ ਨੇ। ਦਾਅਵੇ ਬਹੁਤ ਠੋਕੇ ਜਾ ਰਹੇ ਨੇ, ਕੰਮ ਕਿਤੇ ਨਜ਼ਰ ਨਹੀਂ ਆ ਰਿਹਾ।
ਜਾਂ ਚੌਦਾਂ ਤਾਂ ਤੁਸੀਂ ਰਿਪੋਰਟ ਕਰਤੇ, ਜਿਹੜੀ ਅਨਰਿਪੋਰਟਡ ਨੇ, ਜਿਹੜੇ ਰੋਜ਼ ਪਿੰਡਾਂ ਦੀ ਕਹਾਣੀ ਆ। ਸਿਆਸਤ ਕਰਦਾ ਭਗਵੰਤ ਮਾਨ, ਸਿਆਸਤ ਵਿਰੋਧੀ ਧਿਰ ਦੇ ਲੀਡਰਾਂ ਤੇ ਕਰਦਾ ਨਸ਼ੇ ਦੀ। ਆਪ ਕਹਿੰਦਾ ਹੁੰਦਾ ਸੀ ਨਸ਼ੇ ਸਰਕਾਰਾਂ ਵਿਕਾਉਂਦੀਆਂ ਨੇ, ਹੁਣ ਢਾਈ ਸਾਲ ਤੋਂ ਤਾਂ ਇਹਦੀ ਸਰਕਾਰ ਚੱਲ ਰਹੀ ਹੈ। ਅੱਜ ਜਿਹੜੀਆਂ ਮੌਤਾਂ ਹੋ ਰਹੀਆਂ ਉਹ ਨਸ਼ਾ ਕਿਹਨੇ ਵਿਕਾਇਆ? ਫਿਰ ਭਗਵੰਤ ਮਾਨ ਨੇ ਵਿਕਾਇਆ।
ਐਸਐਸਪੀ, ਆਈਜੀ, ਡੀਆਈਜੀ ਇਹ ਕੌਣ ਲਾ ਰਿਹਾ? ਕੇਵਲ ਤੇ ਕੇਵਲ ਮੇਰਾ ਵੀਰ ਭਗਵੰਤ ਮਾਨ ਸਿਆਸਤ ਕਰ ਸਕਦਾ, ਸਟੇਜ ਤੇ ਪਰਫਾਰਮੈਂਸ ਦੇ ਸਕਦਾ, ਮਸਲੇ ਹੱਲ ਕਰਨ ਦਾ ਕੋਈ ਨਹੀਂ। ਵਿਰੋਧੀਆਂ ਤੇ ਤੁਸੀਂ ਝੂਠੇ ਇਲਜ਼ਾਮ ਲਾ ਕੇ ਲੋਕਾਂ ਦਾ ਧਿਆਨ ਭਟਕਾ ਦਿਓ, ਮਗਰ ਹੱਲ ਕੋਈ ਨਾ ਲੱਭੋ। ਇਹ ਭਗਵੰਤ ਮਾਨ ਦਾ ਦੂਜਾ ਨਾਂ ਹੈ, ਡਰਾਮਾ, ਧਿਆਨ ਭਟਕਾਉਣਾ। ਮਗਰ ਪੰਜਾਬ ਦੀ ਅਸਲੀਅਤ ਅੱਜ ਇਹ ਹੈ, law and order collapse, national security because of border security, Indian Pakistan border ਤੇ ਸੇਫ ਨਹੀਂ, ਉਹ ਖਤਰੇ 'ਚ। ਗੈਂਗਸਟਰ ਇੰਟਰਵਿਊਆਂ ਜੇਲ੍ਹਾਂ ਤੋਂ ਦਿੰਦੇ, ਇਹ ਐਫ ਆਈ ਆਰ ਤੱਕ ਨਹੀਂ ਦਰਜ ਕਰਦਾ। ਸਿੱਧੂ ਮੂਸੇ ਵਾਲੇ ਕੇਸ ਦੇ ਮੁੱਖ ਗਵਾਹ, ਮੁੱਖ ਮੁਜਰਮ ਦਾ ਜੇਲ੍ਹਾਂ 'ਚ ਕਤਲ ਹੋ ਜੇ, ਜੇਲ੍ਹਾਂ 'ਚੋਂ drug racket, weapon racket, extortion racket, targeting killing racket ਚੱਲੇ ਤੇ ਭਗਵੰਤ ਮਾਨ ਸੁੱਤਾ ਹੋਵੇ। ਵੱਡੇ ਅਫਸਰ, ਕਾਬਲ ਅਫਸਰ, ਜਿਨ੍ਹਾਂ ਨੇ ਲੰਡੇ ਵਰਗੇ ਨੂੰ ਨਕੇਲ ਪਾ ਲਈ ਸੀ, ਉਸ ਨੇ ਇਹਦਾ ਇੱਕ ਐਮਐਲਏ ਚੋਰੀ ਕਰਦਾ, ਰੇਤਾ ਚੋਰੀ ਕਰਦਾ ਫੜਿਆ। ਉਹ ਜਿਹੜਾ ਖਡੂਰ ਸਾਹਿਬ ਦਾ ਐਮਐਲਏ ਆ, ਗੁਰਮੀਤ ਚੌਹਾਨ ਨੇ ਫੜਿਆ ਸੀ, ਰੇਤੇ ਚੋਰ ਨੂੰ ਫੜਿਆ, ਐਮਐਲਏ ਤੇਰਾ ਰੇਤਾ ਚੋਰੀ ਕਰ ਰਿਹਾ। ਉਸ ਨੂੰ ਇੱਕ ਦਿਨ ਵੀ ਜੇਲ੍ਹ ਨਹੀਂ ਜਾਣ ਦਿੱਤਾ, ਉਹਨੂੰ ਰੱਖਿਆ ਹਸਪਤਾਲ 'ਚ, ਜਿਵੇਂ ਗੱਜਣ ਮਾਜਰਾ ਰੱਖਿਆ। ਜਿਨ੍ਹਾਂ ਨੂੰ ਜੇਲ੍ਹ 'ਚ ਹੋਣਾ ਚਾਹੀਦਾ ਸੀ ਕਰੋੜਾਂ ਦੀ ਠੱਗੀ 'ਚ, ਉਹ ਰਹਿੰਦੇ ਹਸਪਤਾਲ ਦੇ ਏਸੀ ਕਮਰਿਆਂ 'ਚ। ਤੇ ਕੌਣ ਲਾਅ ਐਂਡ ਆਰਡਰ ਤੋੜ ਰਿਹਾ? ਤੇ ਜਿਹਨੇ ਚੋਰ ਨੂੰ ਫੜਿਆ ਉਹਨੂੰ ਤੁਸੀਂ ਬਦਲਤਾ। ਅੱਜ ਹਾਲਾਤ ਵੇਖ ਲਓ ਕਿ ਉਹੀ ਲੰਡਾ ਜਿਹੜਾ ਉਦੋਂ ਸੌਂ ਗਿਆ ਸੀ ਸੁਸਰੀ ਵਾਂਗੂ, ਅੱਜ ਫੇਰ ਉੱਥੇ ਐਕਸਟੋਰਸ਼ਨ ਦੇ ਕਾਲ ਕਰ। ਇੱਕ ਬੰਦੇ ਨੇ ਤਾਂ ਸ਼ਿਕਾਇਤ ਕਰਤੀ ਹਿੰਮਤ ਕਰਕੇ, ਕਿੰਨਿਆਂ ਨੇ ਸ਼ਿਕਾਇਤਾਂ ਨਹੀਂ ਦਰਜ ਕੀਤੀ, ਉਹ ਤੋਂ ਚੁੱਪ ਕਰਕੇ ਫਿਰੌਤੀ ਦੇ ਆਉਂਦੇ। ਔਰ ਫਿਰੌਤੀ ਮੈਂ ਤੁਹਾਨੂੰ ਦੱਸਦਾ ਜੀ, ਲੈਵਲ ਕੋਈ ਨਹੀਂ, ਪੰਜ ਲੱਖ ਤੋਂ ਲੈ ਕੇ ਕਰੋੜਾਂ ਰੁਪਈਏ ਤੱਕ, ਦਸ ਕਰੋੜ ਤੱਕ ਫਿਰੌਤੀ ਦਿੱਤੀ ਜਾ ਰਹੀ ਹੈ ਪੰਜਾਬ 'ਚ।
ਜਿੰਨੀ ਵਾਰ ਵੀ
ਜਿਹਦੀ ਜੋ ਹੈਸੀਅਤ ਹੈ ਉਹ ਫਿਰੌਤੀ ਦੇਣਾ ਪਸੰਦ ਕਰ ਰਿਹਾ, ਭਗਵੰਤ ਮਾਨ ਨੂੰ ਦੱਸਣਾ ਪਸੰਦ ਨਹੀਂ ਕਰ ਰਿਹਾ। ਅਸਲੀਅਤ ਦੀ ਗੱਲ ਹੈ ਔਰ ਇਹ ਫੈਕਟ ਹੈ। ਇਸੇ ਲਈ ਪੰਜਾਬ 'ਚੋਂ ਇੰਡਸਟਰੀ ਭੱਜਦੀ ਜਾ ਰਹੀ ਹੈ। ਆਂਕੜੇ ਨੇ ਸਰਕਾਰੀ ਕਿ ਪਚਾਸੀ ਪਰਸੈਂਟ ਡ੍ਰੌਪ ਹੋਇਆ ਇਨ ਇਨਵੈਸਟਮੈਂਟ ਇਨ ਪੰਜਾਬ। ਕਿਉਂ ਨਹੀਂ ਕਰ ਰਹੇ ਜੀ? ਜਿੱਥੇ ਸੇਫਟੀ ਐਂਡ ਸਿਕਿਉਰਿਟੀ ਨਹੀਂ, ਉੱਥੇ ਇਨਵੈਸਟਮੈਂਟ ਆਊਗੀ? ਜਿੱਥੇ ਹਾਲਾਤ ਹੀ ਨਹੀਂ ਠੀਕ ਨਾ, ਉੱਥੇ ਕਿਹਨੇ ਇਨਵੈਸਟਮੈਂਟ ਕਰਨੀ? ਜਦ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਦੀ ਸੁਰੱਖਿਆ ਨਹੀਂ ਕਰ ਸਕਦੇ, ਤੇ ਤੁਸੀਂ ਸਮਝਦੇ ਹੋ ਕਿਸੇ ਨੇ ਇਨਵੈਸਟ ਕਰਨਾ ਆ ਕੇ ਇੱਥੇ? ਇੱਥੇ ਚਾਹੇ ਕੋਈ ਪ੍ਰਾਪਰਟੀ ਡਿਵੈਲਪਰ ਹੈ, ਚਾਹੇ ਡਾਕਟਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਬਿਜ਼ਨਸਮੈਨ ਹੈ, ਕਿਸੇ ਕਿੱਤੇ ਨਾਲ ਸੰਬੰਧਿਤ ਹੈ, ਚਾਹੇ ਐਗਰੀਕਲਚਰਿਸਟ ਹੈ, ਜੇ ਚਾਰ ਪੈਸੇ ਨੇ ਉਹ ਫਿਰੌਤੀ ਦੇ ਕੇ ਆਪਦਾ ਕੰਮ ਚਲਾ ਰਿਹਾ, ਸਰਕਾਰ ਉਹਨੂੰ ਸੇਫਟੀ ਐਂਡ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕੀ। ਹਾਂ, ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਾਂਗੇ, ਗਨਮੈਨ, ਉਹ ਦੋ ਹਜ਼ਾਰ ਗਨਮੈਨ ਤਾਂ ਇਹ ਲੈ ਕੇ ਚੱਲਦੇ। ਇਹਨਾਂ ਦੀ ਟੱਬਰ ਦੀ ਵੀਡੀਓ ਵੀ ਆਈ ਆ, ਇਹਨਾਂ ਦੇ ਐਮਐਲਏਆਂ ਦੇ ਵੇਖ ਲਓ ਜਾ ਕੇ ਹਾਲਾਤ ਕੀ ਨੇ। ਮਤਲਬ ਜਿਹੜੇ ਜਿਹੜੇ ਕਹਿੰਦੇ ਸੀ ਇਹ ਤਾਂ ਸਿਕਿਉਰਿਟੀ ਲੈਣੀ ਨਹੀਂ ਭਾਈ, ਉਹਨਾਂ ਨੂੰ ਤਾਂ ਆਪ ਖਾਸ ਆਦਮੀਆਂ ਨੂੰ ਤਾਂ ਦੇਤੀ ਸਿਕਿਉਰਿਟੀ ਤੇ ਆਮ ਆਦਮੀ ਛੱਡਤਾ ਆਪ ਦੇ ਹਾਲਤ।
ਪਾਇਲਟ ਲੱਗੇ ਹੋਏ ਨੇ।
ਮਜੀਠੀਆ ਸਾਹਿਬ, ਜਦ ਵੀ ਭਗਵੰਤ ਮਾਨ ਸਾਹਿਬ ਨੂੰ ਗੱਲ ਕੀਤੀ ਜਾਂਦੀ ਹੈ, ਸਵਾਲ ਕੀਤਾ ਜਾਂਦਾ, ਤਾਂ ਉਹ ਕਹਿੰਦੇ ਵੀ ਪਚੱਤਰ ਸਾਲਾਂ ਦਾ ਰਿਕਾਰਡ ਹੈ, ਉਹਨੂੰ ਸੁਧਾਰਦੇ ਨੂੰ ਟਾਈਮ ਲੱਗੇਗਾ, ਸਿਸਟਮ ਸਮਝਦੇ ਨੂੰ ਟਾਈਮ ਲੱਗੇਗਾ, ਅਸੀਂ ਲਾਗੂ ਕਰਦੇ ਹਾਂ, ਥੱਲੇ ਅਫਸਰਾਂ ਨੂੰ ਸਮਝਣ ਨੂੰ ਟਾਈਮ ਲੱਗੇਗਾ।
ਫਿਰ ਤੁਸੀਂ ਬੇਵਕੂਫ ਹੋ, ਕਾਬਲ ਨਹੀਂ। ਸਮਾਂ ਤਾਂ ਪੰਜ ਸਾਲ ਦਾ ਮਿਲਦਾ, ਪਚੱਤਰ ਸਾਲ ਦਾ ਬਹਾਨਾ ਮਾਰਦੇ ਹੋ। ਜਿਹੜੀ ਹੁਣ ਡਰੱਗ ਦੀ ਡੈਥ ਹੋ ਰਹੀ ਹੈ, ਉਹ ਤਾਂ ਹੁਣ ਡਰੱਗ ਜਿਹੜਾ ਲੈ ਰਿਹਾ ਤੇਰੇ ਰਾਜ 'ਚ ਲੈ ਰਿਹਾ।
ਸਤਾਈ ਸਾਲ ਕੱਢ ਕੇ
ਉਹ ਪਚੱਤਰ ਸਾਲ ਦਾ ਜਿਹੜਾ ਡਰੱਗ ਕੱਟਣਾ ਨਹੀਂ ਸੀ ਜੇ ਲੈ ਰਿਹਾ ਹੁੰਦਾ ਪਚੱਤਰ ਸਾਲਾਂ ਦਾ, ਮਤਲਬ ਉਹਨੇ ਤਾਂ ਹੁਣ ਆਹ ਸਾਲ ਦੋ ਸਾਲ ਦੀ ਕਹਾਣੀ ਹੈ, ਤੇ ਜਿਹੜੀਆਂ ਹੁਣ ਚੌਦਾਂ ਮੌਤਾਂ ਹੋਈਆਂ ਤਾਂ ਹੁਣ ਦੀ ਕਹਾਣੀ ਆ ਭਾਈ, ਉਹ ਤਾਂ ਤੇਰੇ ਰਾਜ ਥੱਲੇ ਦੀ ਕਹਾਣੀ ਹੈ। ਹਰ ਗੱਲ ਤੇ ਆਨੇ ਬਹਾਨੇ ਪਾ ਕੇ ਧਿਆਨ ਭਟਕਾ ਕੇ ਕਿ ਜੀ ਅਸੀਂ ਖਹਿਰੇ ਨੂੰ ਸੱਦ ਲਿਆ, ਮਜੀਠੀਏ ਨੂੰ ਸੱਦ ਲਿਆ ਤੇ ਮਸਲਾ ਹੱਲ ਹੋਇਆ। ਮਤਲਬ ਜੇਲ੍ਹਾਂ 'ਚੋਂ ਤੁਸੀਂ ਗੈਂਗਸਟਰਾਂ ਦੀ ਤਾਂ ਇੰਟਰਵਿਊ ਕਰਾ ਦਿਓ। ਜੇ ਸਾਡੇ ਵਰਗਾ ਜੇਲ੍ਹ 'ਚ ਸੀ ਉਦੋਂ ਤਿੰਨ ਏਡੀਜੀਪੀ ਬਦਲਤੇ, ਤਿੰਨ ਜੇਲ੍ਹ ਸੁਪਰੀਟੈਂਡੈਂਟ ਬਦਲਤੇ ਕਿ ਭਾਈ ਇਹਨਾਂ ਨੂੰ ਕੋਈ ਸਹੂਲਤ ਨਾ ਮਿਲ ਜੇ, ਅਸੀਂ ਤਾਂ ਮੰਗੀ ਕੋਈ ਨਹੀਂ ਸੀ। ਤੇ ਜਿਹੜੇ ਜੇਲ੍ਹਾਂ 'ਚੋਂ ਇੰਟਰਵਿਊ ਕਰ ਜਾਣ, ਫਿਰੌਤੀਆਂ ਲੈ ਜਾਣ, ਕਰੋੜਾਂ ਦਾ ਕਾਰੋਬਾਰ ਕਰ ਲੈਣ, ਉਹਨਾਂ ਲਈ ਉਦੋਂ ਭਗਵੰਤ ਮਾਨ ਸੁੱਤਾ
ਅੱਜ ਵੀ ਅੱਜ ਵੀ ਬਦਲੀਆਂ ਨੂੰ ਕਹਿ ਰਹੇ ਨੇ।
ਸੁੱਤਾ। ਅੱਜ ਬਦਲੀਆਂ ਇਸ ਲਈ ਨਹੀਂ ਹੋ ਰਹੀਆਂ। ਆ ਹੁਣੇ ਉਹ ਸਪੀਕਰ ਸਾਹਿਬ ਦੀ ਵੀਡੀਓ ਵਾਇਰਲ ਹੋਈ ਹੈ ਉਹਨਾਂ ਦੇ ਬ੍ਰਦਰ ਦੀ, ਗਾਲਾਂ ਕੱਢਣ ਡੇ ਇੱਕ ਅਫਸਰ ਨੂੰ ਕਿ ਤੂੰ ਸਾਡੀਆਂ ਵੋਟਾਂ ਘਟਾਤੀਆਂ। ਮਤਲਬ ਕਿ ਵੋਟਾਂ ਪੁਲਿਸ ਪੁਲਿਸ ਨੇ ਪਾਉਣੀਆਂ ਤੁਹਾਨੂੰ ਵੋਟਾਂ? ਵੋਟਾਂ ਨਹੀਂ ਪਈਆਂ ਪੰਜਾਬ 'ਚ, ਲੋਕਾਂ ਨੇ ਨਹੀਂ ਪਾਈਆਂ। ਜ਼ਿੰਮੇਵਾਰ ਪੁਲਿਸ ਮੁਲਾਜ਼ਮ ਤੇ ਪੁਲਿਸ ਦੇ ਅਫਸਰ ਠਹਿਰਾਤੇ, ਵੱਡੇ ਵੱਡੇ ਅਫਸਰ ਤੋਂ ਥੱਲੇ ਬਦਲਤੇ। ਵੋਟਾਂ ਨਾ ਪੈਣ ਲਈ ਤਾਂ ਬਦਲੀ ਕਰ ਰਹੇ ਹੋ, ਲਾਅ ਐਂਡ ਆਰਡਰ ਸਿਕਿਉਰਿਟੀ ਦੇਣ ਲਈ ਉਹ ਤੁਸੀਂ ਬਦਲੀ ਨਹੀਂ ਕਰ ਰਹੇ।
ਜੀ। ਹੂੰ ਇਲੈਕਸ਼ਨ
ਉਦੋਂ ਕਹਿੰਦੇ ਭਾਵੇਂ ਮਿਲੇ ਨਾ ਮਿਲੇ, ਉਹ ਨਹੀਂ ਕੋਈ, ਸਾਨੂੰ ਵੋਟਾਂ ਮਿਲਣੀਆਂ ਚਾਹੀਦੀਆਂ। ਇਹ ਤਾਂ ਹਾਲਾਤ ਬਣ ਗਏ ਤੇ ਇਹ ਜਿਹਾ ਕਮਲਾ ਚਲਾ ਸਕਦਾ ਪੰਜਾਬ ਸੂਬੇ ਨੂੰ?
ਹੂੰ ਇੱਕ ਸਵਾਲ ਹੋਰ ਕਰ ਲੈਂਦੇ ਹਾਂ ਮਜੀਠੀਆ ਸਾਹਿਬ, ਜਲੰਧਰ ਜਿਮਨੀ ਚੋਣ ਆ ਜੀ, ਮੁੱਖ ਮੰਤਰੀ ਸਾਹਿਬ ਨੇ ਕੋਠੀ ਲੈ ਲਈ ਹੈ ਕਿਰਾਏ ਤੇ, ਕਹਿੰਦੇ ਉੱਥੇ ਪੂਰੀ ਤਰ੍ਹਾਂ ਡੇਰੇ ਲਾਏ ਜਾਣਗੇ।
ਸੰਗਰੂਰ ਲਈ ਸੀ, ਉੱਥੇ ਹਾਲਾਤ ਬਦਲੇ ਜੀ ਕੋਈ? ਮਤਲਬ ਇਹ ਤਾਂ ਹਰ ਦਫ਼ਤਰ, ਇਹ ਤਾਂ ਅੱਜ ਤੁਹਾਨੂੰ ਤੁਸੀਂ ਨਾ ਅਸਲ 'ਚ ਤਾਜ਼ੀ ਖਬਰ ਚਲਾ ਦਿੰਦੇ ਹੋ। ਕੁਛ ਤੁਹਾਡੇ ਚੈਨਲ ਨੂੰ ਤਾਂ ਨਹੀਂ ਦਿੰਦੇ, ਮਗਰ ਬਾਕੀ ਚੈਨਲਾਂ ਨੂੰ ਬੜੇ ਪੈਸੇ ਪੂਸੇ ਦਿੰਦੇ, ਉਹਨਾਂ ਦੀ ਵਿਚਾਰਿਆਂ ਦੀ ਮਜਬੂਰੀ ਬਣ ਜਾਂਦੀ ਹੈ। ਮਗਰ ਮੈਨੂੰ ਦੱਸੋ, ਇਹ ਤਾਂ ਇਹਨੇ ਪੁਰਾਣਾ ਇਹਦਾ ਫੈਸਲਾ ਕਿ ਹਰ ਜ਼ਿਲ੍ਹੇ 'ਚ ਚੀਫ ਮਿਨਿਸਟਰ ਦਾ ਦਫ਼ਤਰ ਹੋਇਆ ਕਰੂਗਾ। ਪਹਿਲਾਂ ਕਹਿੰਦਾ ਰਿਹਾਇਸ਼ ਲੈ ਲਈ, ਅੱਜ ਕਹਿੰਦੇ ਉਹੀ ਚੀਫ ਮਿਨਿਸਟਰ ਦਾ ਦਫ਼ਤਰ ਵੀ ਹੋਇਆ ਕਰੂਗਾ।
ਦਫ਼ਤਰ
ਮਗਰ ਉਹ ਫੈਸਲਾ ਤਾਂ ਪੁਰਾਣਾ।
ਹੂੰ
ਚੀਫ ਮਿਨਿਸਟਰ ਭਾਵੇਂ ਹਰ ਜ਼ਿਲ੍ਹੇ 'ਚ ਦਫ਼ਤਰ ਖੋਲੇ, ਬਹੁਤ ਚੰਗੀ ਗੱਲ ਹੈ, ਮਗਰ ਚੀਫ ਮਿਨਿਸਟਰ ਹੈ ਪੰਜਾਬ ਦਾ ਭਾਈ। ਜਿਸ ਦਿਨ ਉਹਨੇ ਦੋ ਹਜ਼ਾਰ ਬਾਈ 'ਚ ਸਹੁੰ ਚੁੱਕੀ ਸੀ, ਉਹਨੇ ਪੰਜਾਬ ਨੂੰ ਸਿਕਿਉਰਿਟੀ ਦੇਣ ਦੀ, ਪੰਜਾਬ ਦਾ ਮਾਹੌਲ ਸਹੀ ਕਰਨ ਲਈ ਸਹੁੰ ਚੁੱਕੀ ਸੀ। ਤੂੰ ਦਫ਼ਤਰ ਇੱਕ ਖੋਲੇ, ਤੂੰ ਦਫ਼ਤਰ ਸੌ ਖੋਲੇ, ਤੂੰ ਖਜ਼ਾਨੇ ਤੇ ਬੋਝ ਵੱਧ ਚੜਾਵੇਂ, ਮਗਰ ਫੇਰ ਵੀ ਕੋਈ ਸਿਕਿਉਰਿਟੀ ਨਾ ਹੋਵੇ, ਫੇਰ ਵੀ ਸੇਫਟੀ ਨਾ ਇੰਸ਼ੋਰ ਕਰ ਸਕੇ, ਪੰਜਾਬ 'ਚ ਤਰੱਕੀ ਨਾ ਆਵੇ। ਪੰਜਾਬ 'ਚ ਪਚਾਸੀ ਪਰਸੈਂਟ ਡ੍ਰੌਪ ਹੋ ਗਿਆ ਇਨਵੈਸਟਮੈਂਟ 'ਚ, ਲੋਕ ਪੰਜਾਬ ਨੂੰ ਛੱਡ ਛੱਡ ਦੇਸ਼ਾਂ ਵਿਦੇਸ਼ਾਂ 'ਚ ਭੱਜ ਰਹੇ ਆ, ਦੂਜੇ ਸੂਬਿਆਂ 'ਚ ਜਾ ਰਹੇ ਆ। How do you justify it?
ਕੱਲਾ ਲਿਪ ਸਰਵਿਸ ਕਰਕੇ ਜਾਂ ਆਪਦੇ ਵਿਰੋਧੀਆਂ ਨੂੰ ਗਾਲਾਂ ਕੱਢ ਕੇ ਨਹੀਂ ਨਾ ਮਸਲਾ ਹੱਲ ਹੋਣਾ। ਸੋ ਅਸਲੀਅਤ ਪੰਜਾਬ ਦੀ ਤਸਵੀਰ ਇਹ ਇਸ ਤੋਂ ਹੀ ਸਾਬਤ ਹੈ ਕਿ ਅੱਜ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਨਾ, ਜੇ ਕਿਤੇ ਪਹਿਲੇ ਦਿਨ ਹੀ ਕਾਰਵਾਈ ਕੀਤੀ ਹੁੰਦੀ ਪਹਿਲੀ ਇੰਟਰਵਿਊ ਤੇ। ਸਲਮਾਨ ਖਾਨ ਨੂੰ ਤਾਂ ਰੋਜ਼ ਦਬਕੇ ਮਾਰ ਲੈਂਦਾ। ਜਿਹੜਾ ਸਲਮਾਨ ਖਾਨ ਜਿਹੜਾ ਐਡਾ ਪ੍ਰੋਟੈਕਟਡ ਬੰਦਾ ਹੈ, ਉਹਦੇ ਘਰ ਦੇ ਬਾਹਰ ਫਾਇਰਿੰਗ ਹੋ ਰਹੀ ਹੈ, ਤੁਸੀਂ ਕੀ ਸਮਝਦੇ ਹੋ ਸਧਾਰਨ ਬੰਦਾ ਕਿਤੇ ਭਗਵੰਤ ਤੱਕ ਪਹੁੰਚ ਵੀ ਕਰ ਸਕਦਾ ਜਾਂ ਦੱਸੂ ਵੀ? ਮੈਂ ਤੁਹਾਨੂੰ ਐਗਜ਼ਾਮਪਲ ਲੈ ਕੇ ਦੇਤਾ, Umang Jindal, right hand man of Bhagwant Mann, ਮੈਂ ਨਾਂ ਲੈ ਕੇ ਕਹਿ ਰਿਹਾ, ਉਹਨੇ ਫਿਰੌਤੀ ਵੀ ਦੇਤੀ ਤੇ ਸਿਕਿਉਰਿਟੀ ਵੀ ਲੈ ਲਈ। ਉਹ ਕਹਿੰਦਾ ਭਾਈ ਇਹ ਸਿਕਿਉਰਿਟੀ ਦਾ ਦੇਤੀ ਤੁਸੀਂ ਧੰਨਵਾਦ, ਮਗਰ ਮੈਨੂੰ ਫੇਰ ਵੀ ਭਗਵੰਤ ਤੇਰੇ ਤੇ ਭਰੋਸਾ ਨਹੀਂ, ਮੈਂ ਫਿਰੌਤੀ ਵੀ ਦੇ ਆਉਣਾ। ਹਾਲਾਤ ਤਾਂ ਇਹ ਬਣੇ ਪਏ।
ਹਾਲਾਤ ਲਗਾਤਾਰ ਹਾਲਾਤ ਵਿਗੜ ਜਾ ਰਿਹਾ, ਕੀ ਲੱਗਦਾ ਕੀ ਹੋਣ ਵਾਲਾ ਹੈ ਪੰਜਾਬ ਦਾ ਹਾਲਾਤ?
ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਮੈਨੂੰ ਆਪ ਕਹਿ ਕੇ ਗਿਆ ਮੈਂ ਫਿਰੌਤੀ ਦੇਤੀ, ਮਗਰ ਹੁਣ ਡਿਨਾਈ ਕਰੂਗਾ ਕਿਉਂਕਿ ਮੈਂ ਹੁਣ ਜੇ ਰਿਕਾਰਡ ਆ ਗਿਆ ਔਰ ਮੈਨੂੰ ਮਜਬੂਰਨ ਰਿਕਾਰਡ ਤੇ ਆਉਣਾ ਪਿਆ, ਕਿਉਂਕਿ ਹਾਲਾਤ ਇਹ ਬਣੇ ਪਏ ਆ ਪੰਜਾਬ ਦੇ ਕਿ ਹਰ ਬੰਦਾ ਨਹੀਂ ਬੋਲ ਰਿਹਾ, ਕਿਸੇ ਨੇ ਤਾਂ ਲੋਕਾਂ ਦੀ ਆਵਾਜ਼ ਬਣਨਾ। ਅਸੀਂ ਰਿਸਕ ਲੈ ਕੇ ਬੋਲ ਰਹੇ ਹਾਂ, ਮਗਰ ਅਸਲੀ ਤਸਵੀਰ ਦੱਸ ਰਹੇ ਹਾਂ ਪੰਜਾਬ ਦੀ ਕਿ all is not well, all isn't the well in Punjab.
ਲਗਾਤਾਰ ਜਿਹੜੇ ਮੀਟਿੰਗਾਂ ਤਾਂ ਬੁਲਾਈ ਜਾ ਰਹੇ ਆ, ਫਿਰ ਹੱਲ ਕੀ ਲੱਗਦਾ ਕਿ ਵਾਕਈ ਕੋਈ ਹੋਊ ਕਾਰਵਾਈ, ਅਫਸਰਸ਼ਾਹੀ ਚੱਲੇਗਾ?
ਇਹ ਮੀਟਿੰਗ ਲਾਅ ਐਂਡ ਆਰਡਰ ਲਈ ਨਹੀਂ ਹੈ ਯਾਰ, ਤੁਸੀਂ ਐਡੇ ਵੀ ਟਪਲਾ ਨਾ ਨਾ ਖਾ ਜਾਇਆ ਕਰੋ।
ਹੂੰ
ਇਹ ਮੀਟਿੰਗ ਸਿਰਫ ਇਸ ਲਈ ਹੈ ਉਹਨਾਂ ਨੂੰ ਦੱਸਣ ਵਾਸਤੇ ਕਿ ਫਲਾਣੇ ਫਲਾਣੇ ਹਲਕੇ 'ਚੋਂ ਵੋਟਾਂ ਨਹੀਂ ਪਈਆਂ, ਗਾਂਹ ਅਸੀਂ ਵੋਟਾਂ ਪਾਉਣੀਆਂ ਜਿਮਨੀ ਚੋਣਾਂ ਦੀਆਂ, ਤੇ ਜੇ ਵੋਟਾਂ ਨਾ ਪਈਆਂ ਤਾਂ ਤੁਸੀਂ ਜਾਣਦੇ ਰਹੇ ਹੋ, ਭਾਵੇਂ ਕੁੱਟ ਕੇ ਦਵਾਓ ਭਾਵੇਂ ਡਰਾ ਕੇ ਵੋਟਾਂ ਦਵਾਓ, ਵੋਟਾਂ ਆਮ ਆਦਮੀ ਪਾਰਟੀ ਨੂੰ ਪੈਣੀ। ਜੇ ਮੀਟਿੰਗ ਉਸ ਗੱਲ ਦੀ ਹੈ। ਇਹ ਮੀਟਿੰਗ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਆਉਣ ਵਾਲੀ ਇਲੈਕਸ਼ਨਾਂ ਕਰਕੇ ਹੈ। ਇਹ ਮੀਟਿੰਗ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣੀ ਹੈ ਉਸ ਕਰਕੇ ਹੈ। ਇਹ ਮੀਟਿੰਗ ਲਾਅ ਐਂਡ ਆਰਡਰ ਨੂੰ ਲੈ ਕੇ ਨਹੀਂ ਹੈ। Don't get fooled by a foolish chief minister's words.
ਬਹੁਤ ਬਹੁਤ ਧੰਨਵਾਦ ਹੈ। ਸੋ ਵਿਕਰਮਜੀਤ ਸਿੰਘ ਮਜੀਠੀਆ ਸੀ ਜਿਹੜੇ ਚਰਚਾ ਕਰ ਰਹੇ ਸੀ। ਲਗਾਤਾਰ ਪੰਜਾਬ ਦੇ ਹਾਲਾਤ ਵਿਗੜਦੇ ਜਾ ਰਹੇ ਆ, ਜੇਲ੍ਹਾਂ ਵਿੱਚੋਂ ਫਿਰੌਤੀਆਂ ਲਈ ਕਾਲਾਂ ਆਉਂਦੀਆਂ ਨੇ, ਵੀਡੀਓ ਵੀ ਸਾਹਮਣੇ ਆਉਂਦੀਆਂ ਨੇ, ਸਬੂਤ ਵੀ ਮਿਲਦੇ ਨੇ, ਪਰ ਲਗਾਤਾਰ ਮੁੱਖ ਮੰਤਰੀ ਦਾਅਵੇ ਕਰ ਰਹੇ ਆ, ਕਾਰਵਾਈ ਕਿਤੇ ਨਜ਼ਰ ਨਹੀਂ ਆ ਰਹੀ ਤੇ ਪੰਜਾਬ ਦੇ ਲੋਕ ਆਪਣੇ ਆਪ ਨੂੰ ਹੁਣ ਅਸੁਰੱਖਿਅਤ ਜਿਹੜੇ ਉਹ ਲਗਾਤਾਰ ਮਹਿਸੂਸ ਕਰ ਰਹੇ ਨੇ। ਲੱਗ ਰਿਹਾ ਕਿ ਪੰਜਾਬ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਕੈਮਰਾਮੈਨ ਮਨੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।